ਇਸ ਹੀਰੇ ਦਾ ਜੌਹਰੀ ਕੌਣ ਹੈ? ਪਛਾਣ ਕਿਹਨੇ ਕੀਤੀ?
ਮੈਂ ਰੱਜ ਕੇ ਨਲਾਇਕ ਸੀ। ਬੈਕ ਬੈਂਚਰ ਇੱਕ ਸ਼ਬਦ ਹੁੰਦਾ ਨਾ ਸ਼ਾਇਦ, ਮੇਰੇ ਅਜੇ ਵੀ ਪੁਰਾਣੇ ਮਾਸਟਰ ਹੋਣੇ ਚਾਹੀਦੇ। ਉਹਨੇ ਬਹੁਤ ਕੁੱਟਿਆ ਮੈਨੂੰ ਭਾਜੀ।
ਕਰਨ ਔਜਲੇ ਨੇ ਤੁਹਾਡਾ ਨਾਮ ਲਿੱਤਾ ਇੱਕ।
ਮੇਰਾ ਇੱਕ ਦਿਨ ਜੀ ਕਰੀ ਜਾਂਦਾ ਸੀ ਵੀ ਯਾਰ Debi Makhsoospuri ਬਾਈ ਨਾਲ ਗਾਣਾ
ਤੁਸੀਂ ਸੋਚਿਆ ਸੀ ਬਾਈ ਜਵਾਨੀ 'ਚ ਕੋਈ ਕਿ ਮੈਂ ਕਿੱਧਰ ਨੂੰ ਜਾਣਾ? ਜਿੱਦਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਬਾਈ ਦਿਲ ਤੇ ਲਾ ਲੈਂਦੇ ਨੇ, ਮੈਂ ਕੰਮ ਕੀ ਕਰਨਾ ਲਾਈਫ 'ਚ।
ਇੰਨਾ ਸੀਰੀਅਸ ਵੀ ਨਹੀਂ ਹੋਣਾ ਚਾਹੀਦਾ।
ਅਸੀਂ ਕਹਾਣੀਆਂ ਸੁਣਦੇ ਹਾਂ ਕਿ ਪਹਿਲੇ ਪਿਆਰ ਬੜੇ ਸੱਚੇ ਹੁੰਦੇ ਸੀਗੇ, ਕਿ ਉਹ ਸਿਰਫ ਗਾਣਿਆਂ 'ਚ ਹੀ ਹੈ ਕਿ ਪਿਆਰ ਇੱਕ ਵਾਰੀ ਹੁੰਦਾ, ਦੋ ਚਾਰ ਵਾਰੀ ਪਿਆਰ ਹੋ ਸਕਦਾ?
ਆਪਣੇ ਇੱਕ ਵੱਡੇ ਫਕੀਰ ਸੀਗੇ, ਉਹਨਾਂ ਨੇ ਲਿਖ ਕੇ ਭੇਜਿਆ, ਜਬ ਇਹ ਮੁਹੱਬਤ ਹੈ ਤੇ ਫਿਰ ਇਹ ਦੂਰੀ ਕਿਉਂ? ਉਹਨੇ ਉਸੇ ਕਾਗਜ਼ ਦੇ ਪਿਛਲੇ ਪਾਸੇ ਲਿਖ ਦਿੱਤਾ, ਅਗਰ ਮੁਹੱਬਤ ਹੈ ਫਿਰ ਦੂਰੀ ਕੈਸੀ?
ਓਏ ਹੋਏ, ਇਹ ਕਦੋਂ ਪਤਾ ਲੱਗਿਆ ਕਿ ਮੈਂ ਕਰੀਅਰ ਕਿਹੜੀ ਚੀਜ਼ 'ਚ ਬਣਾਉਣਾ ਜਾਂ ਇੱਧਰ ਜਾਣਾ?
ਹਨਾ, ਮੈਨੂੰ ਹਾਲੇ ਵੀ ਨਹੀਂ ਪਤਾ ਲੱਗਾ।
ਤੁਸੀਂ ਹੋਰ ਵੀ ਕੋਈ ਕਾਰੋਬਾਰ ਕਰਦੇ ਹੋ ਬਈ ਇਹਦੇ ਨਾਲ ਨਾਲ, ਇਹਦੇ ਕੀਤੇ ਦੇ ਨਾਲ?
ਨਹੀਂ, ਮੈਂ ਗੱਲਾਂ ਦਾ ਕਾਰੋਬਾਰ ਹੈ। ਕੰਪੀਟੀਸ਼ਨ ਇੱਕ ਮੈਨੂੰ ਉਹਦਾ ਬਿਨਾਂ ਲੋੜ ਤੋਂ ਭੱਜ ਕੀਤਾ ਆ ਵੀ ਜੇ ਉਹਦੇ ਘਰ ਮੂਹਰੇ ਗੱਡੀ ਖੜੀ ਤਾਂ ਮੇਰੇ ਇਹਦੋਂ ਵੱਡੀ ਗੱਡੀ ਚਾਹੀਦੀ ਆ।
ਹੂੰ।